ਕਿ ਅਸੀਂ ਪਹੁੰਚੇ ਹਾਂ ਤੀਆਂ ਦੇ ਮੇਲਾ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਕੋਟ ਫਤੁਹੀ ਦੇ ਵਿੱਚ ਲੱਗਿਆ, ਤੇ ਤੁਹਾਨੂੰ ਇਸ ਪਿੰਡ ਦਾ ਜਿਹੜਾ ਅੱਜ ਤੀਆਂ ਦਾ ਮੇਲਾ ਅਸੀਂ ਵਿਖਾਉਣ ਜਾ ਰਹੇ ਹਾਂ। ਔਰਤਾਂ, ਭੈਣਾਂ, ਕੁੜੀਆਂ ਤੇ ਬੱਚੀਆਂ ਸੱਜ ਧੱਜ ਕੇ ਇਸ ਮੇਲੇ ਦੇ ਉੱਤੇ ਪਹੁੰਚੀਆਂ ਨੇ। ਅੱਛਾ, ਮੈਨੂੰ ਇਹ ਦੱਸੋ, ਤੀਆਂ ਕਿਉਂ ਮਨਾਉਂਦੇ ਆਪਾਂ? ਹਾਂ, ਮੈਡਮ ਨੂੰ ਪੁੱਛਣਾ ਹੁਣ, ਅਗਲੇ ਸਾਲ ਮੈਂ ਫੇਰ ਆਉਣਾ, ਠੀਕ ਹੈ? ਤੇ ਮੈਂ ਅਗਲੇ ਸਾਲ ਆ ਕੇ ਦੁਬਾਰਾ ਇਹ ਸਵਾਲ ਪੁੱਛਣਾ, ਯਾਦ ਕਰਕੇ ਰੱਖਣਾ, ਠੀਕ ਹੈ?
ਜਿਹੜੀਆਂ ਪ- ਪਹਿਲਾਂ ਵਿਆਹੀਆਂ ਹੁੰਦੀਆਂ ਸੀਗੀਆਂ ਕੁੜੀਆਂ ਕੁਆਰੀਆਂ ਵਿਆਹੀਆਂ ਜਿਹੜੀਆਂ, ਉਹ ਆਪਣੀ ਮ- ਸਹੁਰਿਆਂ ਤੋਂ ਮਾਪਿਆਂ ਦੇ ਘਰ ਆਉਂਦੀਆਂ ਆ। ਇਸ ਕਰਕੇ ਉਹ ਇਕੱਠੀਆਂ ਹੋ ਕੇ ਨਨਾਣਾਂ ਭਰਜਾਈਆਂ ਇਕੱਠੀਆਂ ਸੌ ਤੀਆਂ ਮਨਾਉਂਦੀਆਂ, ਪੀਂਘਾਂ ਝੂਟਦੀਆਂ ਤੇ ਉਹ ਖੁਸ਼ੀ ਮਨਾਉਂਦੀਆਂ ਸਾਉਣ ਮਹੀਨੇ 'ਚ।
ਸਾਵਣ ਸਾਵਣ ਮਹੀਨੇ ਦੇ ਵਿੱਚ ਕਿਹੜੇ ਪਕਵਾਨ ਆ ਜਿਹੜੇ ਖਾਸ ਤੌਰ ਤੇ ਖਾਦੇ ਜਾਂਦੇ ਆ ਇਸ ਮੌਸਮ ਦੇ ਵਿੱਚ?
ਖੀਰ, ਮਾਲਪੂੜੇ, ਮਠਿਆਈਆਂ, ਬਸ ਖੀਰ ਪੂੜੇ।
ਤੁਸੀਂ ਬਣਾਏ?
ਹਾਂਜੀ।
ਆਉਂਦੇ ਬਣਾਉਣੇ?
ਨਹੀਂ ਨਹੀਂ, ਖੀਰ ਬਣਾਉਣੀ ਆਉਂਦੀ, ਪੂੜੇ ਨਹੀਂ ਬਣਾਉਣੇ ਆਉਂਦੇ।
ਆਪਾਂ ਬੋਲੀਆਂ ਦੇ ਵਿੱਚ ਸੱਸ ਨੂੰ ਬਹੁਤ ਕੁਝ ਕਹਿੰਦੇ ਆ, ਇਹ ਕਿਉਂ ਆ?
ਪਤਾ ਨੀ, ਸੱਸਾਂ ਨੂੰ ਮਾੜੀਆਂ ਕਾਹਲੇ ਕਹਿੰਦੇ ਆ ਸੱਸਾਂ ਨੂੰ। ਵਧੀਆ।
ਚਲੋ ਫਿਰ ਕੋਈ ਇੱਕ ਬੋਲੀ ਸੁਣਾਓ ਸੱਸ ਉੱਤੇ।
ਮੈਨੂੰ ਨੀ ਆਉਂਦੀ, ਮੈਨੂੰ ਬੋਲੀਆਂ ਆਉਂਦੀਆਂ ਨੀ ਹੈਗੀਆਂ। ਮੈਂ ਕਦੀ ਪਾਈਆਂ ਨੀ।
ਸੱਸ ਮੇਰੀ ਬਾਰਾਂ ਤਾਲੀ, ਮੈਂ ਤੇਰਾਂ ਤਾਲੀ ਆਈ।
ਕੋਈ ਇੱਕ ਬੋਲੀ।
ਉਹੀ ਕਹਿ ਦੋ, ਸੱਸ ਬਾਰਾਂ ਤਾਲੀ, ਨੂੰਹ ਤੇਰਾਂ ਤਾਲੀ, ਇਹੀ ਆਉਂਦਾ।
ਵੈਸੇ ਹੁਣ ਕਾਫੀ ਰੁਝਾਨ ਘਟ ਗਿਆ ਹੋਇਆ ਨਾ ਨਾ ਪਹਿਲਾਂ ਵਾਂਗੂ ਜਿਹੜੀਆਂ ਔਰਤਾਂ ਨੇ ਪੇਕੇ ਆਉਂਦੀਆਂ ਨੇ ਸਾਵਣ ਮਹੀਨੇ ਮਹੀਨਾ ਮਹੀਨਾ, ਹੁਣ ਨਹੀਂ ਰਿਹਾ ਜਾਂਦਾ, ਉਹ ਪਹਿਲੇ ਜ਼ਮਾਨੇ ਹੁੰਦੇ ਸੀ।
ਸੀ। ਹੁਣ ਤਾਂ ਚੁੰਨੀ ਨਾਲ ਚੁੰਨੀ, ਕਹਿੰਦੇ ਕਹਾਵਤ ਦਿੱਤੀ ਹੋਈ ਕਿ ਚੁੰਨੀ ਨਾਲ ਚੁੰਨੀ ਵਟਾ ਲੈਂਦੀਆਂ ਆ, ਤੇ ਠੀਕ ਆ, ਕੋਈ ਗੱਲ ਨਹੀਂ, ਰਹੋ ਇੱਥੇ ਹੀ।
ਤੇ ਅੱਜ ਕਿਹੜੀ ਬੋਲੀ ਪਾਉਂਗੇ ਹੁਣ ਇੱਥੇ ਆਪਾਂ?
ਤੁਸੀਂ ਜਿਹੜੀ ਕਹੋਗੇ ਉਹੀ ਪਾ ਦਾਂਗੇ।
ਆ ਦਰਾਣੀ ਜਠਾਣੀ ਤੇ ਪਾਉਨੇ ਆ, ਚੱਲ ਅੱਜ।
ਦਰਾਣੀ ਦੁੱਧ ਰੇੜ ਕੇ, ਜਠਾਣੀ ਦੁੱਧ ਰੇੜ ਕੇ, ਦਰਾਣੀ ਦੁੱਧ ਰੇੜ ਕੇ, ਜਠਾਣੀ ਦੁੱਧ ਰੇੜ ਕੇ, ਮੈਂ ਲੈਨੀ ਆ ਬੀੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ, ਸਿੰਘਾ ਲਿਆ ਬੱਕਰੀ, ਹੋ ਸਿੰਘਾ ਲਿਆ ਬੱਕਰੀ ਦੁੱਧ।
R P D twenty four ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ। ਸਾਉਣ ਦਾ ਮਹੀਨਾ ਹੈ ਤੇ ਸਾਉਣ ਦੇ ਮਹੀਨੇ ਦੇ ਵਿੱਚ ਜਿੱਥੇ ਸਾਡੇ ਪੁਰਾਣੀ ਸੱਭਿਆਚਾਰ ਦਾ ਹਿੱਸਾ ਤੀਆਂ ਦਾ ਮੇਲਾ ਕਿਉਂ ਮਨਾਇਆ ਜਾਂਦਾ, ਇਹਦੇ ਬਾਰੇ ਜਿਹੜੀ ਆ ਅੱਜ ਗੱਲਬਾਤ ਕਰਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਅਸੀਂ ਪਹੁੰਚੇ ਹਾਂ ਤੀਆਂ ਦੇ ਮੇਲਾ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਕੋਟ ਫਤੁਹੀ ਦੇ ਵਿੱਚ ਲੱਗਿਆ, ਤੇ ਤੁਹਾਨੂੰ ਇਸ ਪਿੰਡ ਦਾ ਜਿਹੜਾ ਅੱਜ ਤੀਆਂ ਦਾ ਮੇਲਾ ਅਸੀਂ ਵਿਖਾਉਣ ਜਾ ਰਹੇ ਹਾਂ। ਔਰਤਾਂ, ਭੈਣਾਂ, ਕੁੜੀਆਂ ਤੇ ਬੱਚੀਆਂ ਸੱਜ ਧੱਜ ਕੇ ਇਸ ਮੇਲੇ ਦੇ ਉੱਤੇ ਪਹੁੰਚੀਆਂ ਨੇ। ਸੋ ਪੁਰਾਣਾ ਵਿਰਾਸਤ ਸਾਡੀ ਹੈ ਜਿਹੜੀ, ਉਹ ਸਾਨੂੰ ਇੱਥੇ ਵੇਖਣ ਨੂੰ ਮਿਲਦੀ ਹੈ। ਪਹਿਲਾਂ ਇਸ ਬੱਚੀ ਨਾਲ ਗੱਲ ਕਰਦੇ ਹਾਂ। ਬੇਟੇ, ਕੀ ਨਾਮ ਹੈ?
Gurnoor Kaur.
Gurnoor, ਕਿਹੜੀ ਕਲਾਸ 'ਚ ਪੜ੍ਹਦੇ ਹੋ?
Fourth B.
Fourth B. ਅੱਛਾ, ਅੱਜ ਗਿੱਧਾ ਪਾਇਆ?
ਯੈਸ।
ਕਿੰਨਾ ਚੰਗਾ ਲੱਗਾ ਗਿੱਧਾ ਪਾ ਕੇ?
ਬਹੁਤ ਵਧੀਆ।
ਅੱਛਾ, ਮੈਨੂੰ ਇਹ ਦੱਸੋ, ਤੀਆਂ ਕਿਉਂ ਮਨਾਉਂਦੇ ਆਪਾਂ? ਆ ਮੈਡਮ ਨੂੰ ਪੁੱਛਣਾ ਹੁਣ, ਅਗਲੇ ਸਾਲ ਮੈਂ ਫੇਰ ਆਉਣਾ, ਠੀਕ ਹੈ? ਤੇ ਮੈਂ ਅਗਲੇ ਸਾਲ ਆ ਕੇ ਦੁਬਾਰਾ ਇਹ ਸਵਾਲ ਪੁੱਛਣਾ, ਯਾਦ ਕਰਕੇ ਰੱਖਣਾ, ਠੀਕ ਹੈ? ਹੁਣ ਸਕੂਲ ਜਾ ਕੇ ਮੈਡਮ ਨੂੰ ਪੁੱਛਣਾ, ਮੈਡਮ ਦੱਸੋ ਤੀਆਂ ਕਿਉਂ ਮਨਾਉਂਦੇ ਆ, ਠੀਕ ਹੈ?
ਠੀਕ ਠੀਕ ਹੈ।
ਦੱਸਣਾ ਨਾ? ਅਗਲੇ ਸਾਲ ਮੈਨੂੰ ਜਵਾਬ ਦੇਣਾ।
ਯੈਸ।
ਕੀ ਨਾਮ ਹੈ ਜੀ ਤੁਹਾਡਾ?
ਕਮਲੇਸ਼ ਕੌਰ।
ਅੱਛਾ, ਤੁਸੀਂ ਦੱਸੋ, ਅ, ਸਾਉਣ ਮਹੀਨੇ 'ਚ ਤੀਆਂ ਕਿਉਂ ਮਨਾਈਆਂ ਜਾਂਦੀਆਂ ਆ?
ਸਾਉਣ ਮਹੀਨੇ ਦੇ ਵਿੱਚ ਤੀਆਂ ਜਿੱਦਾਂ, ਮੈਨੂੰ ਤਾਂ ਆਪ ਨਹੀਂ ਪਤਾ।
ਕਿਹਨੂੰ ਪਤਾ ਹੈ ਕਿ ਸਾਉਣ ਮਹੀਨੇ ਤੀਆਂ ਕਿਉਂ ਮਨਾਈਆਂ ਜਾਂਦੀਆਂ? ਪਹਿਲਾਂ ਮੈਨੂੰ ਆਪੇ ਹੀ ਹੱਥ ਖੜਾ ਕਰਕੇ ਦੱਸ ਦਿਓ, ਕਿਹਨੂੰ ਅਨ ਪਤਾ ਸਵਾਲ ਦਾ ਜਵਾਬ, ਸਾਉਣ ਮਹੀਨੇ ਤੀਆਂ ਕਿਉਂ ਮਨਾਈਆਂ ਜਾਂਦੀਆਂ?
ਜਿਹੜੀਆਂ ਪ- ਪਹਿਲਾਂ ਵਿਆਹੀਆਂ ਹੁੰਦੀਆਂ ਸੀਗੀਆਂ ਕੁੜੀਆਂ ਕੁਆਰੀਆਂ ਵਿਆਹੀਆਂ ਜਿਹੜੀਆਂ, ਉਹ ਆਪਣੀ ਮ- ਸਹੁਰਿਆਂ ਤੋਂ ਮਾਪਿਆਂ ਦੇ ਘਰ ਆਉਂਦੀਆਂ ਆ। ਇਸ ਕਰਕੇ ਉਹ ਇਕੱਠੀਆਂ ਹੋ ਕੇ ਨਨਾਣਾ ਭਰਜਾਈਆਂ ਇਕੱਠੀਆਂ ਸੌ- ਤੀਆਂ ਮਨਾਉਂਦੀਆਂ, ਪੀਂਘਾਂ ਝੂਟਦੀਆਂ ਤੇ ਉਹ ਖੁਸ਼ੀ ਮਨਾਉਂਦੀਆਂ ਸਾਉਣ ਮਹੀਨੇ 'ਚ।
ਅੱਛਾ, ਪਹਿਲਾਂ ਜਿੱਦਾਂ ਹੁੰਦਾ ਸੀ ਨਾ, ਕਿਉਂਕਿ ਖੱਤ ਲਿਖਦੀਆਂ ਹੁੰਦੀਆਂ ਸੀ, ਫੋਨ ਹੁੰਦੇ ਨਹੀਂ ਸੀ, ਚਿੱਠੀ ਵੀ ਦੇਰ ਸਵੇਰ ਹੀ ਪਹੁੰਚਦੀ ਸੀ, ਤਾਂ ਪੇਕੇ ਘਰ ਆਉਣ ਦਾ ਬੜਾ ਚਾਅ ਹੁੰਦਾ ਸੀ ਤੇ ਜਦੋਂ ਵੀ ਆਉਣਾ ਤੇ ਜ਼ਿਆਦਾ ਦੇਰ ਰਹਿਣਾ। ਹੁਣ ਤੇ ਉਹ ਜ਼ਮਾਨਾ ਨਹੀਂ ਰਿਹਾ।
ਨਹੀਂ, ਹੁਣ ਦਾ ਉਹ ਹੁਣ ਦਾ ਉਹ ਜ਼ਮਾਨਾ ਨਹੀਂ ਹੈਗਾ ਹੁਣ, ਕਿਉਂਕਿ ਟਾਈਮ ਹੈ ਨਹੀਂ ਕਿਸੇ ਕੋਲ, ਕਿਉਂਕਿ ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੋ ਜਾਂਦੇ ਆ।
ਹਾਂ,
ਕੁੜੀਆਂ ਵੀ ਨਹੀਂ ਆਉਂਦੀਆਂ, ਇੱਕ ਦੋ ਦਿਨ ਮਿਲਦਾ ਉਹਨਾਂ ਨੂੰ ਬਸ ਟਾਈਮ, ਤੁਹਾਨੂੰ ਪਤਾ।
ਪੇਕੇ ਘਰ ਵੀ ਇੰਨੀ ਦੇਰ ਨਹੀਂ ਰਹਿਣ ਆਉਂਦੀਆਂ, ਜਾਂ ਮੈਨੂੰ ਲੱਗਦਾ ਘੰਟਾ ਹੀ ਮਿਲਦਾ,
ਹਾਂਜੀ ਹਾਂਜੀ
ਘੰਟੇ ਬਾਅਦ ਘਰ ਵਾਪਸ।
ਹਾਂਜੀ, ਘੰਟੇ ਬਾਅਦ ਬਸ, ਉਹ ਵੀ ਇੱਕ ਦਿਨ ਟਾਈਮ ਮਸੀਂ ਮਿਲਦਾ, ਉਹ ਵੀ ਪਤਾ ਨਹੀਂ ਕਿਸ ਹਿਸਾਬ ਨਾਲ ਆਉਂਦੀਆਂ ਅਗਲੀਆਂ ਕੁੜੀਆਂ।
ਅੱਛਾ, ਇਹ ਵੀ ਹੋ ਸਕਦਾ ਨਾ ਕਿ ਹੁਣ ਫੋਨਾਂ ਦੇ ਉੱਤੇ ਹੀ ਸਾਰੀ ਗੱਲਬਾਤ ਹੋ ਜਾਂਦੀ ਹੈ, ਉਹ ਤਾਂਘ ਨਹੀਂ ਰਹੀ।
ਹਾਂਜੀ, ਆਨਲਾਈਨ ਸਾਰਾ ਕੁਝ ਦੇਖ ਲੈਂਦੇ ਆ ਬੱਚ- ਸਾਰੇ ਕੁਝ ਉਹਦੇ ਵਿੱਚ ਹੋ ਜਾਂਦਾ। ਉਹ ਤਾਂ ਕਹਿੰਦੇ ਆਨਲਾਈਨ ਘਰੇ ਬੈਠੇ ਦੇਖ ਲੈਂਦੇ ਅਸੀਂ।
ਬਹੁਤ ਪਿਆਰੀਆਂ, ਬੜੀਆਂ ਸੱਜ ਧੱਜ ਕੇ ਬੱਚੀਆਂ ਜਿਹੜੀਆਂ ਇਸ ਮੇਲੇ ਦੇ ਵਿੱਚ ਨੇ। ਬੇਟੇ, ਅੱਗੇ ਆਓ, ਆਪਾਂ ਇੰਨੇ ਸੋਹਣੇ ਬਣ ਕੇ ਆਏ ਆ, ਆਪਾਂ ਕੈਮਰੇ ਅੱਗੇ ਤੇ ਆਈਏ, ਹਨਾ? ਇੰਨੇ ਸੋਹਣੇ ਅਸੀਂ ਬਣ ਕੇ ਆਏ ਆ ਰੰਗ ਬਰੰਗੇ ਕੱਪੜਿਆਂ ਦੇ ਨਾਲ, ਹਨਾ? ਅੱਛਾ, ਜਿਹੜਾ ਤੁਸੀਂ ਪਾਇਆ ਆ, ਇਹਨੂੰ ਕੀ ਕਹਿੰਦੇ ਆ ਇਸ ਪਹਿਰਾਵੇ ਨੂੰ?
ਘੱਗਰਾ। ਘੱਗਰਾ।
ਘੱਗਰਾ। ਘੱਗਰਾ ਅਹ, ਕਿੱਥੇ ਦੀ ਡਰੈਸ ਆ?
ਏਦਾਂ ਨਹੀਂ ਪਤਾ।
ਪੰਜਾਬ ਦੀ ਡਰੈਸ ਆ ਬੱਚੇ, ਆਪਾਂ ਪੰਜਾਬ 'ਚ ਪਾ ਰਹੇ ਆ ਨਾ, ਇਹ ਸਾਡੀ ਆਪਣੀ ਡਰੈਸ ਆ ਜਿਹੜੀ ਤੁਸੀਂ ਪਾਈ ਆ। ਅੱਛਾ, ਕੋਈ ਬੋਲੀ ਆਉਂਦੀ ਪਾਉਣੀ? ਗਿੱਧਾ ਆਉਂਦਾ ਪਾਉਣਾ? ਕੋਈ ਗਾਣਾ ਆਉਂਦਾ? ਅੱਛਾ, ਕੋਈ ਗਾਣਾ ਆਉਂਦਾ? ਕੈਮਰੇ ਵੱਲ ਨਹੀਂ ਦੇਖਣਾ, ਮੇਰੇ ਵੱਲ ਵੇਖੋ। ਗਾਣਾ ਆਉਂਦਾ? ਚਲੋ, ਗਾਣਾ ਵੀ ਨਹੀਂ ਆਉਂਦਾ, ਕੋਈ ਗੱਲ ਨਹੀਂ। ਸਾਵਣ ਸਾਵਣ ਮਹੀਨੇ ਦੇ ਵਿੱਚ ਕਿਹੜੇ ਪਕਵਾਨ ਆ ਜਿਹੜੇ ਖਾਸ ਤੌਰ ਤੇ ਖਾਦੇ ਜਾਂਦੇ ਆ ਇਸ ਮੌਸਮ ਦੇ ਵਿੱਚ?
ਖੀਰ, ਮਾਲਪੂੜੇ, ਮਠਿਆਈਆਂ, ਬਸ। ਹਾਂਜੀ, ਖੀਰ ਪੂੜੇ।
ਤੁਸੀਂ ਬਣਾਏ?
ਹਾਂਜੀ।
ਆਉਂਦੇ ਬਣਾਉਣੇ?
ਨਹੀਂ ਨਹੀਂ, ਖੀਰ ਬਣਾਉਣੀ ਆਉਂਦੀ, ਪੂੜੇ ਨਹੀਂ ਬਣਾਉਣੇ ਆਉਂਦੇ।
ਹੁਣ ਅਗਲੇ ਸਾਲ ਤੱਕ ਸਿੱਖ ਲੈਣੇ ਆ, ਮੈਂ ਫੇਰ ਆਉਣਾ।
ਹਾਂਜੀ। ਠੀਕ ਹੈ ਜੀ, ਕੋ ਕੋਈ ਨਹੀਂ ਜੀ।
ਹਾਂ, ਬਣਵਾ ਕੇ ਦੇਖਣੇ ਆ ਤੇ ਮੈਂ ਟੇਸਟ ਕਰਨੇ ਆ, ਠੀਕ ਹੈ ਜੀ। ਤੁਹਾਨੂੰ ਪਤਾ ਮਾਲਪੂੜੇ ਕਿਵੇਂ ਬਣਦੇ ਆ?
ਹਾਂਜੀ ਹਾਂ।
ਮੈਮ, ਆਟੇ ਦੇ ਉਹ ਬੇ ਆਹ ਗੁੜ ਦੇ ਨਾਲ ਬਣਦੇ ਆ, ਆਟੇ ਦੇ ਵਿੱਚ ਪਾ ਕੇ ਅਸੀਂ ਬਣਾਈ ਕਰਕੇ ਮੈਨੂੰ ਪਤਾ ਹੈ।
ਹਾਂ, ਘਰ ਦੇ ਵਿੱਚ ਬੱਚੇ ਖਾਂਦੇ ਆ ਅੱਜ ਦੇ ਸਮੇਂ 'ਚ?
ਜੀ ਹਾਂਜੀ।
ਤੁਸੀਂ ਬਣਾਉਂਦੇ ਹੋ?
ਹਾਂਜੀ, ਬਣਾਏ ਆ।
ਬਣਾਤੇ?
ਹਾਂਜੀ।
ਅੱਛਾ, ਹੁਣ ਮੈਨੂੰ ਐਂ ਦੱਸੋ, ਆਪਾਂ ਬੋਲੀਆਂ ਦੇ ਵਿੱਚ ਸੱਸ ਨੂੰ ਬਹੁਤ ਕੁਝ ਕਹਿੰਦੇ ਆ, ਇਹ ਕਿਉਂ ਆ? ਇਹ ਹੁਣ ਤੁਸੀਂ ਦੱਸੋ।
ਪਤਾ ਨਹੀਂ ਸੱਸਾਂ ਨੂੰ ਮਾੜੀਆਂ ਕੱਲ੍ਹ ਹੀ ਕਹਿੰਦੇ ਆ।
ਸੱਸਾਂ ਵਧੀਆ ਚੰਗੀਆਂ, ਹਾਂਜੀ।
ਸੱਸਾਂ ਤਾਂ ਵਧੀਆ ਚੰਗੀਆਂ, ਵਧੀਆ। ਸਾਡੇ ਸੱਸ ਵੀ ਵਧੀਆ ਸੀ।
ਹਾਂਜੀ, ਵਧੀਆ ਸਾਡੇ ਤਾਂ ਵਧੀਆ ਸੀ।
ਯੈਸ।
ਤੇ ਦਰਾਣੀਆਂ ਜਠਾਣੀਆਂ ਇਹ ਕਿਉਂ ਆਉਂਦੀਆਂ ਬੋਲੀਆਂ 'ਚ?
ਇਹ ਤਾਂ ਪਤਾ ਨਹੀਂ ਹੁਣ, ਪਰ ਦਰਾਣੀਆਂ ਜਠਾਣੀਆਂ ਵੀ ਵਧੀਆ ਸਾਰੀਆਂ ਸਾਡੀਆਂ ਦਰਾਣੀਆਂ ਜਠਾਣੀਆਂ, ਅਸੀਂ ਫਰੈਂਡ ਵੀ ਆ, ਦਰਾਣੀਆਂ ਜਠਾਣੀਆਂ ਵੀ ਆ।
ਚਲੋ ਫਿਰ ਕੋਈ ਇੱਕ ਬੋਲੀ ਸੁਣਾਓ ਸੱਸ ਉੱਤੇ,
ਮੈਨੂੰ ਨਹੀਂ ਆਉਂਦੀ, ਮੈਨੂੰ ਬੋਲੀਆਂ ਆਉਂਦੀਆਂ ਨਹੀਂ ਹੈਗੀਆਂ, ਮੈਂ ਕਦੇ ਪਾਈਆਂ ਨਹੀਂ।
ਸੱਸੇ ਨੀ ਬਾਰਾਂ ਤਾਰੀ ਮੈਂ ਤੇਰਾਂ ਤਾਰੀ ਆਈ।
ਕੋਈ ਇੱਕ ਬੋਲੀ।
ਉਹੀ ਕਹਿ ਦੋ ਸੱਸ ਬਾਰਾਂ ਤਾਲੀ, ਨੌ ਤੇਰਾਂ ਤਾਲੀ, ਇਹੀ ਆਉਂਦਾ।
ਇਹਦਾ ਕੀ ਮਤਲਬ ਹੋਇਆ?
ਵੇ ਸੱਸ ਘੱਟ ਆ, ਨੂੰਹ ਉਹ ਤੋਂ ਵੀ ਉੱਤੇ ਆ।
ਅੱਛਾ, ਹੁਣ ਜ਼ਮਾਨਾ ਵੈਸੇ ਬਦਲ ਗਿਆ ਹਨਾ, ਹੁਣ ਰਿਸ਼ਤਿਆਂ ਦੇ ਵਿੱਚ ਨਹੀਂ ਨਹੀਂ ਮੈਨੂੰ ਲੱਗਦਾ ਹੁਣ ਰਿਸ਼ਤਿਆਂ 'ਚ ਬਰਾਬਰ ਹੀ ਆ ਹਨਾ।
ਹੁਣ ਨੋਹਾਂ ਉੱਤੇ ਆ, ਸੱਸਾਂ ਥੱਲੇ ਹੀ ਆ ਵਿਚਾਰੀਆਂ।
ਹੁਣ ਤਾਂ ਬਹੁਤ ਪਿਆਰ ਆ ਨੂੰਹ ਸੱਸ ਦੇ ਵਿੱਚ, ਹੁਣ ਤਾਂ ਬਹੁਤ ਬਦਲ ਗਿਆ ਦੀਦੀ ਅੱਜ ਦਾ ਸਮਾਂ।
ਅੱਗੇ ਹੁੰਦਾ ਸੀ ਸੱਸਾਂ ਮਿਹਣੇ ਮਾਰ ਦਿੰਦੀਆਂ ਹੁੰਦੀਆਂ ਸੀ ਹਨਾ,
ਹਾਂਜੀ, ਹੁਣ ਨਹੀਂ, ਨਹੀਂ ਇਦਾਂ ਦਾ ਕੁਛ।
ਕਾਫੀ ਘਟ ਗਿਆ ਪਹਿਲਾਂ ਨਾਲੋਂ।
ਹਾਂਜੀ, ਬਹੁਤ ਘੱਟ ਗਿਆ।
ਕਾਰਨ ਕੀ ਲੱਗਦਾ?
ਜੇ ਉਹਨਾਂ ਨੇ ਨੋਹਾਂ ਨੂੰ ਧੀਆਂ ਬਣਾ ਲਿਆ ਤੇ ਨੋਹਾਂ ਨੇ ਉਹਨਾਂ ਨੂੰ ਮਾਵਾਂ ਬਣਾ ਲਿਆ।
ਸੋ ਗੱਲਬਾਤ ਹੋਰ ਵੀ ਭੈਣਾਂ ਨਾਲ ਕਰਦੇ ਹਾਂ, ਸੱਜ ਧੱਜ ਕੇ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਬਹੁਤ ਸੋਹਣਾ ਗਿੱਧਾ ਤੇ ਬਹੁਤ ਸੋਹਣੀਆਂ ਬੋਲੀਆਂ ਪਾਉਂਦੀ ਹੈ ਟੀਮ ਜਿਹੜੀ ਇਸ ਪਿੰਡ ਕੋਟ ਫਤੁਹੀ ਦੇ ਵਿੱਚ ਪਹੁੰਚੀ ਹੈ। ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਸੋਹਣਾ ਗਿੱਧਾ ਪਾਇਆ ਸੀ। ਹੁਣ ਮੈਂ ਇਹਨਾਂ ਨੂੰ ਤਾਂ ਪੁੱਛ ਲਿਆ, ਕਾਫੀ ਹੱਦ ਤੱਕ ਪਤਾ ਨਹੀਂ ਆ, ਤੁਹਾਨੂੰ ਪਤਾ ਹੋਊਗਾ ਆਪਾਂ ਕਿਉਂ ਮਨਾਉਂਦੇ ਆ ਤੀਆਂ?
ਤੀਆਂ ਵੈਸੇ ਤਾਂ ਸਹੀ ਵਿੱਚ ਤਾਂ ਜਿਹੜਾ ਪੁਰਾਤਨ ਸੀਗਾ, ਅਸੀਂ ਜਿੱਥੇ ਤੱਕ ਸੁਣਿਆ ਹੋਇਆ ਕਿਸੇ ਕੋਲੋਂ ਜਾਂ ਜਿੰਨੇ ਵੀ ਲੋਕਾਂ ਨੇ ਸਾਨੂੰ ਦੱਸਿਆ ਹੋਇਆ ਕਿ ਪੁਰਾਣੇ ਸਮੇਂ ਦੇ ਵਿੱਚ ਕੁੜੀਆਂ ਨੂੰ ਨਚਾਉਂਦੇ ਹੁੰਦੇ ਸੀ, ਜਿਹੜੇ ਫੜ ਲੈਂਦੇ ਸੀਗੇ, ਉਹ ਚੀਜ਼ ਨੂੰ ਇਹਨਾਂ ਨੇ ਬਦਲਾਅ ਕਰਕੇ ਤੀਆਂ ਦਾ ਦਰਜਾ ਦੇ ਦਿੱਤਾ ਹੋਇਆ। ਤੀਆਂ ਅਸਲ ਵਿੱਚ ਜਿੱਦਾਂ ਹੁਣ ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ, ਜੇ ਆਪਾਂ ਉਸ ਚੀਜ਼ ਨੂੰ ਲਾ ਲਈਏ ਤੇ ਉਹਨਾਂ ਨੂੰ ਇੱਕ ਕਿਸਮ ਦਾ ਮਿਲਣ ਦਾ ਮੌਕਾ ਸਾਰਿਆਂ ਨਾਲ ਮਿਲ ਜਾਂਦਾ, ਉਹਨਾਂ ਨੂੰ ਸੱਦਿਆ ਜਾਂਦਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਆ ਔਰ ਉਹਨਾਂ ਨੂੰ ਸਾਰਾ ਇੰਜੋਏ ਹੁੰਦਾ, ਉਹਨਾਂ ਦਾ ਰਹਿਣ ਵੀ ਆਉਂਦੀਆਂ ਕਈ ਕੁੜੀਆਂ। ਪਰ ਸਹੀ ਦੇ ਵਿੱਚ ਤੀਆਂ ਜਿਹੜੀਆਂ ਮਤਲਬ ਸ- ਮੈਂ ਗੁ- ਅੰਮ੍ਰਿਤ ਛਕਿਆ ਹੋਇਆ ਆ ਤੇ ਜਿੱਥੇ ਤੱਕ ਅਸੀਂ ਸੁਣਿਆ ਹੈ ਕਿ ਜੋ ਇਹ ਤੀਆਂ ਆ, ਇਹ ਤੀਆਂ ਸਹੀ ਰਿਵਾਜ ਨਹੀਂ ਹੈਗਾ।
ਅੱਛਾ, ਹਾਂ ਹਾਂ।
ਹਾਂਜੀ।
ਤੇ ਵੈਸੇ ਹੁਣ ਕਾਫੀ ਰੁਝਾਨ ਘਟ ਗਿਆ ਹੋਇਆ ਨਾ, ਨਾ ਪਹਿਲਾਂ ਵਾਂਗੂ ਜਿਹੜੀਆਂ ਔਰਤਾਂ ਨੇ ਪੇਕੇ ਆਉਂਦੀਆਂ ਨੇ ਸਾਵਣ ਮਹੀਨੇ ਮਹੀਨਾ ਮਹੀਨਾ ਹੁਣ ਨਹੀਂ ਰਿਹਾ ਜਾਂਦਾ, ਉਹ ਪਹਿਲੇ ਜ਼ਮਾਨੇ ਹੁੰਦੇ ਸੀ।
ਹਾਂਜੀ, ਬਿਲਕੁਲ। ਨਹੀਂ ਜੀ, ਪਹਿਲੇ ਹੁੰਦੇ ਸੀ। ਹੁਣ ਤਾਂ ਚੁੰਨੀ ਨਾਲ ਚੁੰਨੀ, ਕਹਿੰਦੇ ਕਹਾਵਤ ਦਿੱਤੀ ਹੋਈ ਕਿ ਚੁੰਨੀ ਨਾਲ ਚੁੰਨੀ ਵਟਾ ਲੈਂਦੀਆਂ ਆ ਤੇ ਠੀਕ ਆ, ਕੋਈ ਗੱਲ ਨਹੀਂ, ਰਹੋ ਇੱਥੇ ਹੀ, ਬਸ ਇਹੀ ਹੈ।
ਤੇ ਅੱਜ ਕਿਹੜੀ ਬੋਲੀ ਪਾਉਂਗੇ ਹੁਣ ਇੱਥੇ ਆਪਾਂ?
ਤੁਸੀਂ ਜਿਹੜੀ ਕਹੋਗੇ ਉਹੀ ਪਾ ਦਾਂਗੇ।
ਆ ਦਰਾਣੀ ਜਠਾਣੀ ਤੇ ਪਾਉਂਦੇ ਆ ਚੱਲ ਅੱਜ।
ਦਰਾਣੀ ਦੁੱਧ ਰੇੜ ਕੇ ਜਠਾਣੀ ਦੁੱਧ ਰੇੜ ਕੇ, ਦਰਾਣੀ ਦੁੱਧ ਰੇੜ ਕੇ ਜਠਾਣੀ ਦੁੱਧ ਰੇੜ ਕੇ, ਮੈਂ ਲੈਨੀ ਆ ਬੀੜਕਾ ਵੇ ਸਿੰਘਾ ਲਿਆ ਬੱਕਰੀ ਦੁੱਧ, ਸਿੰਘਾ ਲਿਆ ਬੱਕਰੀ, ਹੋ ਸਿੰਘਾ ਲਿਆ ਬੱਕਰੀ ਦੁੱਧ। ਇੱਕ ਦੀਦੀ ਨੇ ਪੁੱਛਿਆ ਸੀ ਸਵਾਲ ਸੱਸਾਂ ਦਾ। ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਦੀਆਂ ਸੱਸਾਂ ਲੜਾਕੀਆਂ ਹੁੰਦੀਆਂ, ਸਾਡੀਆਂ ਤਾਂ, ਮੇਰੀਆਂ ਤਾਂ ਚਾਚੀਆਂ ਵੀ ਬਹੁਤ ਚੰਗੀਆਂ ਆ। ਮੈਂ ਸਹੇਲੀਆਂ ਵਾਂਗੂ ਆਪਣੀਆਂ ਚਾਚੀਆਂ ਚਾਚੀਆਂ ਸੱਸਾਂ ਨਾਲ ਵਰਤਦੀ, ਭਾਵੇਂ ਮੈਂ ਥੋੜਾ ਸਮਾਂ ਹੀ ਰਹਿੰਦੀ ਆ ਉੱਥੇ, ਕਿਉਂਕਿ ਮੇਰੇ ਮੰਮੀ ਇਕੱਲੇ ਰਹਿੰਦੇ ਇਸ ਕਰਕੇ। ਪਰ ਸਾਡੇ ਵਿੱਚ ਕੋਈ ਇੱਦਾਂ ਦਾ ਸਾਨੂੰ ਲੱਗਦਾ ਨਹੀਂ ਹੈਗਾ ਕਿ ਸਾਡਾ ਚਾਚੀ ਵਾਲਾ, ਚਾਚੀ ਸੱਸ ਵਾਲਾ ਜਾਂ ਚਾਚੀਆਂ ਵਾਲਾ, ਸਕੀਆਂ ਵਾਲਾ ਪਿਆਰ ਆ। ਅਸੀਂ ਸਹੇਲੀਆਂ ਵਾਂਗੂ ਹੀ ਰਹਿੰਦੀਆਂ। ਪਰ ਸੱਸਾਂ ਜਿਹੜੀਆਂ ਆ, ਠੀਕ ਆ, ਇੱਕ ਟਾਈਮ ਤੇ ਆਪਣੀ ਮਾਂ ਵੀ ਸਾਨੂੰ ਦਬਕਦੀ ਆ ਤੇ ਸੱਸ ਵੀ ਦਬਕਦੀ ਆ, ਉਹ ਦਬਕਣਾ ਜ਼ਰੂਰੀ ਵੀ ਆ। ਕਹਿੰਦੇ ਹੁੰਦੇ ਦਰ ਦਰ ਫਿਰਦੀ ਨੂੰਹ ਗਈ ਤੇ ਬਹੁਤੇ ਹਾਸੇ ਧੀ ਗਈ। ਇਹ ਪੁਰਾਣਾ ਕਿਹਾ ਹੋਇਆ ਕਹਾਵਤ ਹੈ ਔਰ ਵਾਕਈ 'ਚ ਹੀ ਇਹ ਸੱਚ ਗੱਲ ਆ। ਜਦੋਂ ਅਸੀਂ ਆਪਣੇ ਬੱਚੇ ਨੂੰ ਆਪਣੇ ਹੱਥੋਂ ਕੱਢ ਲੈਂਦੇ ਆ, ਉਹ ਫਿਰ ਸਾਡੇ ਹੱਥੋਂ ਨਿਕਲਦਾ ਨਿਕਲਦਾ ਹੀ ਨਿਕਲ ਜਾਂਦਾ। ਸੋ ਇਸ ਕਰਕੇ ਕਹਿੰਦੇ ਸੱਸਾ ਸੱਸਾ ਹਰ ਕੋਈ ਕਹਿੰਦਾ, ਬਈ ਸੱਸਾ ਸੱਸਾ ਹਰ ਕੋਈ ਕਹਿੰਦਾ, ਉਹ ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਆ ਲਓ ਜੀ।
ਸੋ R P D twenty four ਤੇ ਤੁਸੀਂ ਵੇਖ ਰਹੇ ਸੀ ਤੀਕੋ ਪਿੰਡ ਕੋਟ ਫਤੁਹੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇਸ ਸਾਲ ਮਨਾਇਆ ਜਾਣ ਵਾਲਾ ਤੀਆਂ ਦਾ ਇਹ ਤਿਉਹਾਰ, ਜਿਹੜਾ ਕਿ ਸਾਡੇ ਪੰਜਾਬੀ ਪਰੰਪਰਾ ਦੀ ਆਨ ਬਾਣ ਤੇ ਸ਼ਾਨ ਹੈ, ਸਾਡੀ ਵਿਰਾਸਤ ਦਾ ਹਿੱਸਾ ਹੈ। ਸੋ ਬੇਸ਼ੱਕ ਹੁਣ ਜ਼ਮਾਨਾ ਕਾਫੀ ਮਾਡਰਨਾਈਜ਼ ਹੋ ਚੁੱਕਿਆ ਹੈ, ਉਹ ਗੱਲਾਂ ਬਾਤਾਂ ਪੁਰਾਣੇ ਜ਼ਮਾਨੇ ਦੀਆਂ ਹੁਣ ਨਹੀਂ ਰਹੀਆਂ ਜੋ ਪਹਿਲਾਂ ਹੋਇਆ ਕਰਦੀਆਂ ਸਨ, ਪਰ ਫਿਰ ਵੀ ਸਾਨੂੰ ਆਪਣਾ ਜਿਹੜਾ ਵਿਰਸਾ ਹੈ ਉਹ ਭੁੱਲਣਾ ਨਹੀਂ ਚਾਹੀਦਾ ਤੇ ਸਾਨੂੰ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸ ਬਾਰੇ ਜ਼ਰੂਰ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਸਾਡਾ ਪੰਜਾਬੀ ਪਹਿਰਾਵਾ ਕਿਹੋ ਜਿਹਾ ਹੈ, ਸਾਡੇ ਪੰਜਾਬੀ ਸੰਦ ਕਿਹੋ ਜਿਹੇ ਨੇ, ਸਾਡੇ ਗਹਿਣੇ ਕਿਹੋ ਜਿਹੇ ਨੇ, ਸਾਡੀ ਪੰਜਾਬੀ ਕਲਚਰ ਦੇ ਵਿੱਚ ਗੀਤ ਤੇ ਬੋਲੀਆਂ ਦੀ ਕੀ ਅਹਿਮੀਅਤ ਆ। ਜੇਕਰ ਅਸੀਂ ਖੁਦ ਹੀ ਆਪਣੀ ਵਿਰਾਸਤ ਨੂੰ ਆਪਣੇ ਨਾਲ ਜੋੜ ਕੇ ਰੱਖਾਂਗੇ ਤਾਂ ਸਾਡੀ ਵਿਰਾਸਤ ਆਉਣ ਵਾਲੇ ਸਮੇਂ ਸਦੀਆਂ ਤੱਕ ਜ਼ਿੰਦਾ ਰਹੇਗੀ। ਪਿੰਡ ਕੋਟ ਫਤੁਹੀ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਤਾਂ ਮਨਾਇਆ ਜਾ ਰਿਹਾ। ਇਸ ਪਿੰਡ ਦੇ ਬਾਰੇ ਵੀ ਥੋੜੀ ਜਾਣਕਾਰੀ ਲੈਂਦੇ ਆ। ਭੈਣੇ ਸਤਿ ਸ੍ਰੀ ਅਕਾਲ, ਪਹਿਲਾਂ ਆਪਣਾ ਨਾਂ ਦੱਸ।
ਕੁਲਵਿੰਦਰ ਕੌਰ।
ਤੁਸੀਂ ਕਦੋਂ ਤੋਂ ਰਹਿ ਰਹੇ ਇਸ ਪਿੰਡ ਵਿੱਚ?
ਦੋ ਹਜ਼ਾਰ ਸੱਤ ਤੋਂ।
ਅੱਛਾ, ਕੀ ਦੱਸਣਾ ਚਾਹੁੰਦੇ ਹੋ ਇਸ ਪਿੰਡ ਬਾਰੇ, ਕੀ ਖਾਸ ਆ ਤੁਹਾਡੇ ਪਿੰਡ ਵਿੱਚ?
ਸਾਡਾ ਪਿੰਡ ਬਹੁਤ ਵਧੀਆ ਹੈ। ਹਾਂਜੀ, ਇੱਥੇ ਦੇ ਸ- ਸਰਪੰਚ ਸਾਹਿਬਾਨ ਬਹੁਤ ਵਧੀਆ ਹੈ, ਪਿੰਡ ਦਾ ਸਹਿਯੋਗ ਵਧੀਆ ਆ। ਸਾਡੇ ਸਾਬਕਾ ਸਰਪੰਚ ਗੁਰਮੇਲ ਸਿੰਘ, ਮੌਜੂਦਾ ਸਰਪੰਚ ਮੋਹਨ ਲਾਲ ਜੀ, ਪਿੰਡ ਦੇ ਵਧੀਆ ਨੇ ਸਟਾਫ, ਸਾਰੇ ਰਲ ਮਿਲ ਕੇ ਹੀ ਕੰਮ ਕਰਦੇ ਆ। ਤੀਆਂ ਦਾ ਤਿਉਹਾਰ ਸਾਡਾ ਬਹੁਤ ਵਧੀਆ ਕਰਦੇ ਆ, ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਮਨਾ ਰਹੇ ਆ।
ਮਤਲਬ ਇੱਕੀ ਤੋਂ ਸ਼ੁਰੂ ਕੀਤਾ ਇਹ ਤਿਉਹਾਰ।
ਇੱਕੀ ਤੋਂ ਸਟਾਰਟ, ਹਾਂਜੀ, ਪੰਜਵਾਂ ਸੀਗਾ। ਹਾਂਜੀ।
ਹਰ ਸਾਲ ਇਹਦੇ ਵਿੱਚ ਕੀ ਬਦਲਾਵ ਲੱਗਾ ਤੁਹਾਨੂੰ ਤੀਆਂ ਦੇ ਮੇਲੇ ਦੇ ਵਿੱਚ?
ਵੈਸੇ ਦੋ ਹਜ਼ਾਰ ਇੱਕੀ ਤੋਂ ਬਾਈ ਤੇਈ ਦੇ ਵਿੱਚ ਤਾਂ ਮਤਲਬ ਅ, ਕਲਾਕਾਰ ਬੁਲਾਉਂਦੇ ਸੀਗੇ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਆਹ ਗਿੱਧਾ ਪਾਰਟੀ ਤੇ ਦੋ ਹਜ਼ਾਰ ਪੱਚੀ 'ਚ ਵੀ ਇਹੀ ਬੁਲਾਈ ਆ।
ਫਿਰ ਹਰ ਸਾਲ ਪਿੰਡ ਦੀਆਂ ਔਰਤਾਂ ਨੂੰ ਚਾਅ ਹੁੰਦਾ ਕਿ ਇਸ ਸਾਲ ਕਿਵੇਂ ਦਾ ਹੋਊਗਾ?
ਹਾਂਜੀ ਹਾਂਜੀ, ਸਾਰੇ ਬਹੁਤ ਸਹਿਯੋਗ ਦਿੰਦੇ ਆ, ਸਾਰੇ ਪਿੰਡ ਨਾਲ ਰਲ ਕੇ ਹੀ ਕਰਦਾ ਹੈ।
ਐਨ ਆਰ ਆਈ ਭਰਾਵਾਂ ਦਾ ਕੀ ਸਹਿਯੋਗ ਆ ਇਸ ਮੇਲੇ ਨੂੰ ਕਰਾਉਣ ਲਈ?
ਬਹੁਤ ਜ਼ਿਆਦਾ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਭ।
ਹਾਂਜੀ।
ਪਿੰਡ 'ਚ ਕਿੰਨੇ ਸਕੂਲ ਨੇ?
ਦੋ।
ਕਿੱਥੋਂ ਤੱਕ ਦੇ ਨੇ?
ਇੱਕ ਪੰਜਵੀਂ ਤੱਕ ਹੈ, ਇੱਕ ਪਲੱਸ ਟੂ ਤੱਕ ਹੈ। ਹਾਂਜੀ।
ਹੋਰ ਪਿੰਡ ਦੇ ਵਿੱਚ ਕੀ ਖਾਸ ਆ?
ਸਾਡੇ ਪਿੰਡ ਦੇ ਵਿੱਚ ਤਾਂ ਹੁਣ ਮੈਨੂੰ ਪਤਾ ਨਹੀਂ, ਖਾਸ ਕਰਕੇ ਕੋਟ ਦਾ ਦੁਸਹਿਰਾ ਬਹੁਤ ਮਸ਼ਹੂਰ ਆ, ਬਹੁਤ ਪੁਰਾਣੇ ਟਾਈਮ ਤੋਂ ਚੱਲ ਰਿਹਾ।
ਤੁਹਾਡੇ ਪਿੰਡ ਦਾ ਦੁਸਹਿਰਾ ਕੀ ਖਾਸ ਕੀ ਹੁੰਦਾ ਉਹਦੇ ਵਿੱਚ?
ਹਾਂਜੀ ਹਾਂਜੀ। ਆਜਾ। ਹਾਂ, ਨਹੀਂ, ਦੁਸਹਿਰਾ ਤਾਂ ਬਹੁਤ ਵਧੀਆ, ਜਿੱਦਾਂ ਪਹਿਲਾਂ ਬਜ਼ੁਰਗ ਕਰਦੇ ਹੁੰਦੇ ਸੀ, ਉੱਦਾਂ ਹੀ ਗਾਹਾਂ ਬੱਚੇ ਕਰਦੇ ਆ ਹੁਣ। ਹਾਂਜੀ, ਬਹੁਤ ਮਸ਼ਹੂਰ ਆ। ਅਸੀਂ ਵੀ ਪਹਿਲੀ ਵਾਰੀ ਆ ਕੇ ਇੱਥੇ ਹੀ ਦੇਖਿਆ ਸੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
Thank you ਜੀ।
ਐਨ ਆਰ I ਜਿਹੜੇ ਨੇ ਉਹ ਵੀ ਪਿੰਡ ਦੇ ਵਿੱਚ ਜਿਵੇਂ ਆਏ ਹੋਏ ਨੇ ਤੇ ਗ੍ਰੀਸ ਤੋਂ, ਗ੍ਰੀਸ ਦੀਆਂ ਜੰਪਲ ਕੁਝ ਲੜਕੀਆਂ ਜਿਹੜੀਆਂ ਨੇ ਅੱਜ ਤੀਆਂ ਦੇ ਮੇਲੇ ਦੇ ਵਿੱਚ ਆਈਆਂ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਨੂੰ ਮੇਲੇ ਬਾਰੇ ਕਿੰਨਾ ਕੁ ਪਤਾ, ਤੀਆਂ ਦੇ ਬਾਰੇ ਕਿੰਨਾ ਪਤਾ। ਹੈਲੋ, ਕੀ ਨਾਮ ਹੈ ਤੁਹਾਡਾ?
ਸੰਜਨਾ।
ਸੰਜਨਾ, ਤੁਹਾਡਾ?
Mary.
Mary. Mary, okay. Sanjana and Mary, ਤੁਸੀਂ ਗ੍ਰੀਸ ਤੋਂ ਦੋਨੋਂ?
ਹਾਂਜੀ ਹਾਂਜੀ।
ਉੱਥੇ ਦੇ ਬੋਰਨ ਹੋ?
ਹਾਂਜੀ।
ਦੋਨੋਂ?
ਹਾਂਜੀ।
ਸਿਸਟਰਸ ਹੋ?
ਹਾਂਜੀ ਹਾਂਜੀ।
ਓਕੇ, ਕਿੰਨੀ ਕੁ ਵਾਰੀ ਇੰਡੀਆ ਆਏ ਹੋ ਪਹਿਲਾਂ?
ਇਹ ਪਹਿਲਾਂ ਆਪਾਂ ਕੁਝ ਸਾਲ ਰਹਿ ਚੁੱਕੇ ਆ, ਪਰ ਹੁਣ ਇਸ ਟਾਈਮ ਪਹਿਲੀ ਵਾਰ ਆਏ ਆ ਕਿੰਨੇ ਟਾਈਮ ਬਾਅਦ, ਛੇ ਸਾਲ ਹੋ ਚੁੱਕੇ ਆ।
ਅੱਜ ਤੁਸੀਂ ਇਹ ਤੀਆਂ ਦਾ ਮੈਂ- ਜਿਹੜਾ ਫੰਕਸ਼ਨ ਹੁੰਦਾ ਦੇਖ ਰਹੇ ਹੋ ਪਿੰਡ ਵਿੱਚ, ਇਹਦੇ ਬਾਰੇ ਪਤਾ ਹੈ ਇਹ ਕੀ ਚੀਜ਼ ਆ?
ਨਹੀਂ ਨਹੀਂ, ਪਹਿਲੀ ਵਾਰ ਹੀ ਆਪਾਂ ਆਏ ਆ ਸਾਨੂੰ।
ਕਲਚਰ ਬਾਰੇ ਪਤਾ ਹੈ? ਹਾਂਜੀ।
ਹਾਂਜੀ ਹਾਂਜੀ, ਏਦਾਂ ਨਹੀਂ ਪਤਾ ਹੈਗਾ ਲੇਕਿਨ ਦੱਸਣ ਵਾਲੇ।
ਓਕੇ, ਕਿਸ ਤਰ੍ਹਾਂ ਦਾ ਲੱਗਾ ਫੰਕਸ਼ਨ?
ਜੀ ਹਾਂਜੀ, ਵਧੀਆ ਵਾ। ਅੰਦਰ ਫੰਕਸ਼ਨ ਵੀ ਵਧੀਆ, ਜਿਹੜੇ ਸਾਰੇ ਡਾਂਸ ਵਗੈਰਾ ਕਰਦੇ ਆ, ਤੇ ਪਲੱਸ ਆਪਾਂ ਇੱਧਰ ਮੋਰੇ ਵੀ ਦੇਖ ਚੁੱਕੇ ਆ, ਉਹ ਵੀ ਬਹੁਤ ਵਧੀਆ ਚੀਜ਼ਾਂ ਵਾ। ਥੋੜਾ ਕਨੈਕਸ਼ਨ ਹਿਸਟਰੀ ਬਾਰੇ ਪਤਾ ਚੱਲ ਰਿਹਾ, ਟ੍ਰੈਡੀਸ਼ਨ ਬਾਰੇ, ਜੋ ਕਿ ਬਹੁਤ ਵਧੀਆ ਵਾ।
ਥੋੜਾ ਤੁਸੀਂ ਵਾਪਸ ਆਪਣੀ ਕੰਟਰੀ ਜਾਓਗੇ ਹੁਣ ਗ੍ਰੀਸ, ਉੱਥੇ ਜਾ ਕੇ ਆਪਣੇ ਮੇਟਸ ਨੂੰ ਦੱਸੋਗੇ ਕਿ ਅਸੀਂ ਇੰਡੀਆ ਦੇ ਵਿੱਚ ਕੀ ਵੇਖਿਆ, ਕੀ ਹੁੰਦਾ ਆ?
ਹਾਂਜੀ।
ਓਕੇ, ਕਿਸੇ ਵੀ ਬੋਲੀ ਦੇ ਬਾਰੇ ਨੌਲੇਜ ਹੈਗੀ ਹੈ ਜਿਹੜੀ ਇਹਨਾਂ ਨੇ ਬੋਲੀ ਹੈ, ਇੱਥੇ ਗਿੱਧਾ ਪਾਇਆ ਹੈ, ਉਹਦੇ ਬਾਰੇ ਪਤਾ ਕੁਝ?
ਪੰਜਾਬੀ ਸਾਨੂੰ ਆਉਂਦੀ ਆ, ਪੰਜਾਬੀ ਹਿੰਦੀ ਆਉਂਦੀ ਆ ਸਾਨੂੰ।
ਹਾਂ, ਤੇ ਜਿਹੜਾ ਇਹ ਗਿੱਧਾ ਪਾਇਆ, ਗਿੱਧੇ ਬਾਰੇ ਪਤਾ ਗਿੱਧਾ ਕੀ ਆ?
ਇਹ ਨਹੀਂ ਪਤਾ ਹੈਗਾ ਇਹਨਾਂ ਚੱਕ।
ਗਿੱਧਾ ਸਾਡਾ ਪੰਜਾਬੀ ਕਲਚਰ ਦਾ ਲੇਡੀਜ਼ ਦਾ ਡਾਂਸ ਆ, ਠੀਕ ਆ, ਨਾਚ ਆ ਜਿਹੜਾ ਕਿ ਔਰਤਾਂ ਪਾਉਂਦੀਆਂ ਨੇ। ਤੇ ਮੁੰਡੇ ਕੀ ਪਾਉਂਦੇ ਨੇ?
ਭੰਗੜਾ।
ਆ, ਵੈਰੀ ਗੁੱਡ। ਸੋ ਮੁੰਡੇ ਪਾਉਂਦੇ ਨੇ ਭੰਗੜਾ। ਅੱਛਾ, ਮੈਨੂੰ ਇਹ ਦੱਸੋ, ਤੁਸੀਂ ਹਰ ਸਾਲ ਆਉਣ ਦਾ ਮਨ ਹੈ?
ਥੋੜਾ ਔਖਾ ਵਾ ਕਿਉਂਕਿ ਸਾਡਾ ਪੜ੍ਹਾਈ ਵਗੈਰਾ ਵੀ ਚੱਲਦੀ ਆ, ਬਟ ਉਹ ਤਾਂ ਵੈਸੇ ਆਣਾ ਚਾਹੂੰਗੀ ਕਿ ਮੰਮਾ ਵੀ ਆ, ਮੇਰੇ ਭਰਾ ਨੂੰ ਵੀ ਜ਼ਿਆਦਾ ਸ਼ੌਂਕ ਹੈ ਇੱਧਰ ਇੰਡੀਆ ਵਾਪਸ ਆਉਣ ਦਾ, ਤੇ ਜ਼ਰੂਰ ਆਓ।
ਤੇ ਗਰਮੀ ਕਿੰਨੀ ਕੁ ਲੱਗ ਰਹੀ ਹੈ?
ਉਹ ਬਹੁਤ ਜ਼ਿਆਦਾ ਆ।
ਬਹੁਤ ਜ਼ਿਆਦਾ।
ਇੰਨੀ ਗਰਮੀ ਦੇਖੀ ਪਹਿਲਾਂ?
ਇਹ ਨਹੀਂ, ਪਹਿਲਾਂ ਹੈਗੀ ਸੀ ਇੰਨੀ ਗਰਮੀ, ਇੰਨੀ ਹੈਗੀ, ਲੇਕਿਨ ਐਤਕੀ ਮੀਂਹ ਵਗੈਰਾ ਪੈ ਚੁੱਕਾ ਵਾ, ਫਿਰ ਥੋੜਾ ਹੁੰਮ ਜਿਹੀ ਹੋ ਚੁੱਕਾ ਵਾ।
ਪੰਜਾਬੀ ਬਹੁਤ ਸੋਹਣੀ ਬੋਲਦੇ ਹੋ। Thank you, ਬਹੁਤ ਵਧੀਆ ਲੱਗਾ ਗੱਲ ਕਰਕੇ। ਸੋ ਇਹਨਾਂ ਦੇ ਜਿਹੜੇ ਮਦਰ ਨੇ ਉਹ ਵੀ ਸਾਡੇ ਨਾਲ ਨੇ। ਭੈਣ ਜੀ, ਅਹ, ਤੁਸੀਂ ਇੰਡੀਆ ਆਏ ਹੋ, ਬੱਚਿਆਂ ਨੂੰ ਲੈ ਕੇ ਆਏ ਹੋ ਖਾਸ ਕਰਕੇ, ਨਹੀਂ ਤਾਂ ਜਿੰਨੇ ਐਨ ਆਰ ਆਈਜ਼ ਹੁੰਦੇ ਨੇ ਉਹਨਾਂ ਦੇ ਬੱਚੇ ਜਿਹੜੇ ਆਉਣਾ ਪਸੰਦ ਨਹੀਂ ਕਰਦੇ, ਹਨਾ? ਬੱਚੇ ਕਿਵੇਂ ਮੰਨੇ?
ਬਹੁਤ ਵਧੀਆ, ਪਸੰਦ ਬਹੁਤ ਕਰਦੇ ਇੰਡੀਆ ਆਉਣਾ, ਬਹੁਤ ਜ਼ਿਆਦਾ।
ਤੁਸੀਂ ਅੱਜ ਤੀਆਂ ਦਾ ਫੰਕਸ਼ਨ ਇਹਨਾਂ ਨੂੰ ਦਿਖਾਇਆ, ਇਹਨਾਂ ਨੇ ਤੁਹਾਨੂੰ ਸਵਾਲ ਕਰਨੇ ਬਾਅਦ ਵਿੱਚ?
ਹਾਂਜੀ।
ਕਿਵੇਂ ਕਿਵੇਂ ਦੱਸੋਗੇ?
ਦੇਖਿਆ ਕਿਉਂਕਿ ਇਹ ਪੁਰਾਣਾ ਓਲਡ ਕਲਚਰ ਦਿਖਾਇਆ ਉਹਨਾਂ ਨੂੰ, ਵਧੀਆ ਲੱਗਾ, ਵਧੀਆ ਉਹਨਾਂ ਨੂੰ ਪਤਾ ਲੱਗਦਾ ਬੈਕ ਕਿੱਥੋਂ ਸਾਡੇ ਮਾਪੇ ਦੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਗ੍ਰੀਸ ਗਿਆ?
ਬਾਈ ਸਾਲ।
ਬਾਈ ਸਾਲ ਹੋ ਗਏ, ਅੱਜ ਵੀ ਪੰਜਾਬ ਯਾਦ ਆਉਂਦਾ?
ਹਾਂਜੀ, ਬਹੁਤ, ਆਫ ਕੋਰਸ।
ਬਹੁਤ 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 ਸ਼ੁਕਰੀਆ। ਸੋ ਤੀਆਂ ਦਾ ਇਹ ਤਿਉਹਾਰ ਤੁਹਾਨੂੰ ਵੀ ਮੁਬਾਰਕ ਹੋਵੇ। R P D ਚੌਵੀ ਤੇ ਤੁਸੀਂ ਇਹ ਦੇਖ ਰਹੇ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਤਿਉਹਾਰ ਜਿਵੇਂ ਇਸ ਪਿੰਡ ਦੇ ਵਿੱਚ ਮਨਾਇਆ ਗਿਆ ਜ਼ਰੂਰ ਪਸੰਦ ਆਵੇਗਾ। ਮੈਂ ਸ਼ੀਤਲ ਠਾਕੁਰ, ਕੈਮਰਾਮੈਨ ਸੁਰਿੰਦਰ ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।